ਪੰਜਾਬ ਯੂਨੀਅਨ ਜ਼ਿੰਦਾਬਾਦ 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 ਪੰਜਾਬ ਸਟੂਡੈਂਟ ਯੂਨੀਅਨ ਜ਼ਿੰਦਾਬਾਦ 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 ਵਿਦਿਆਰਥੀਆਂ ਦਾ ਏਕਾ ਜ਼ਿੰਦਾਬਾਦ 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 ਵਿਦਿਆਰਥੀਆਂ ਦਾ ਏਕਾ ਜ਼ਿੰਦਾਬਾਦ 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 ਪੰਜਾਬ ਸਟੂਡੈਂਟ ਯੂਨੀਅਨ ਜ਼ਿੰਦਾਬਾਦ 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 ਮੇਰਾ ਨਾਮ ਹਰਵੀਰ ਆੜੀ ਪੰਜਾਬ ਸਟੂਡੈਂਟ ਯੂਨੀਅਨ ਦੀ ਜਿਲ੍ਹਾ ਅਗੂ ਅੱਜ ਅਸੀਂ ਬੀਐਸਸੀ ਐਗਰੀਕਲਚਰ ਦੀ ਪੜਾਈ ਨੂੰ ਬਚਾਉਣ ਲਈ ਜਿਹੜਾ ਸ਼ਹਿਰ 'ਚ ਮੁਜ਼ਾਹਰਾ ਕਰ ਰਹੇ ਹਾਂ ਇਹਦਾ ਕਾਰਨ ਇਹ ਆ ਕਿ ਬੀਐਸਸੀ ਐਗਰੀਕਲਚਰ ਦੀ ਪੜਾਈ ਹੈ ਜਿਹੜੀ ਬਹੁਤ ਲੰਬੇ ਸਮੇਂ ਤੱਕ ਬ੍ਰਿੰਦਰਾ ਕਾਲਜ ਸਰਕਾਰੀ ਤੌਰ ਤੇ ਚੱਲਦੀ ਸੀਗੀ ਪਿਛਲੀ ਵਾਰ ਕਾਂਗਰਸ ਸਰਕਾਰ ਨੇ ਦੋ ਸਾਲ ਬੰਦ ਕੀਤੀ ਜਿਹਦੇ ਤੋਂ ਬਾਅਦ ਬਹੁਤ ਲੰਮੇ ਟਾਈਮ ਸੰਘਰਸ਼ ਕੀਤਾ ਲੋਕਾਂ ਨੇ ਬਹੁਤ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਐਤਾ ਕਿ ਆਮ ਆਦਮੀ ਪਾਰਟੀ ਵੀ ਉਸ ਨਾਲ ਸ਼ਾਮਲ ਰਹੀ ਇਥੇ ਦੇ ਵਰਦੀਤ ਸਿੰਘ ਸੇਖੋ ਜਿਹੜੇ ਹੁਣ ਮੌਜੂਦਾ ਐਮਐਲਏ ਨੇ ਆ ਐਮਐਲਏ ਸਰਕਾਰ ਤੋਂ ਪਹਿਲਾਂ ਉਹ ਆਪ ਕੋਖੜਦਾ ਹਾਲ ਤੱਕ ਵੀ ਬੈਠਦੇ ਰਿਹਾ ਪ੍ਰਿੰਸੀਪਲ ਦਫਤਰ ਦੇ ਸਾਹਮਣੇ ਜੋ ਲੰਮਾ ਸੰਘਰਸ਼ ਚੱਲਿਆ ਵੀ ਇਸ ਐਗਰੀਕਲਚਰ ਦੀ ਪ੍ਰੈਨ ਚਲਾਉਣ ਲਈ ਤੇ ਪਿਛਲੇ ਸਾਲ ਇਸ ਕੋਰਸ ਨੂੰ ਬਹੁਤ ਹੜਬੜਾਹਟੀ ਵਿੱਚ ਲੋਕਾਂ ਦੇ ਪ੍ਰੈਸ਼ਰ ਕਰਕੇ ਸਰਕਾਰ ਨੇ ਚਲਾ ਤਾਂ ਦਿੱਤਾ ਪਰ ਜੋ ਉਹਦੀਆਂ ਲੋੜੀਂਦੀਆਂ ਸ਼ਰਤਾਂ ਪੂਰੀਆਂ ਕਰਨੀਆਂ ਸੀ ਇਥੇ ਕਲਚਰ ਦੀ ਪੜਾਈ ਲਈ ਇਥੇ ਲੈਬ ਪੂਰੀ ਕਰਨੀ ਸੀ ਫੰਡ ਜਿੰਨਾ ਚਾਹੀਦਾ ਸੀ ਉਹ ਦੇਣਾ ਸੀ ਕਾਲਜ ਨੂੰ ਉਹ ਸ਼ਰਤਾਂ ਪੂਰੀਆਂ ਕੀਤੇ ਬਿਨਾ ਇਸ ਕੋਰਸ ਨੂੰ ਚਲਾਇਆ ਗਿਆ ਕਿਉਂਕਿ ਸਰਕਾਰ ਇਹਨੂੰ ਚਲਾਉਣਾ ਨਹੀਂ ਚਾਹੁੰਦੀ ਸੀ ਇਸ ਕਰਕੇ ਇੱਕ ਵਾਰੀ ਪ੍ਰੈਸ਼ਰ ਦੇ ਸਦਕਾ ਇੱਕ ਵਾਰੀ ਚਲਾ ਦਿੰਦਾ ਇਸ ਸਾਲ ਫੇਰ ਜਿਹੜਾ 1 ਸਾਲ ਤੋਂ ਬਾਅਦ ਫੇਰ ਜਿਹੜੀ ਉਹੀ ਜਿਹੜਾ ਚੱਕਰ ਪੈ ਗਿਆ ਕਿ ਨਾ ਪ੍ਰੋਫੈਸਰ ਪੂਰੇ ਕੀਤੇ ਸਰਕਾਰ ਨੇ ਨਾ ਇਥੇ ਲੈਬ ਜਿਹੜੀ ਪੂਰੀ ਕੀਤੀ ਨਾ ਹੀ ਜਿਹੜੀਆਂ ਜ਼ਰੂਰੀ ਸ਼ਰਤਾਂ ਹੋਰ ਕਾਲਜ ਨੂੰ ਚਾਹੀਦੀਆਂ ਸੀਗੀਆਂ ਅਕੈਡਮਿਕ ਚਲਾਉਣ ਲਈ ਉਹ ਪੂਰੀਆਂ ਕੀਤੀਆਂ ਗਈਆਂ ਜਿਸ ਕਰਕੇ ਕੋਰਸ ਨੂੰ ਦੁਬਾਰਾ ਬੰਦ ਕੀਤਾ ਜਾ ਰਿਹਾ ਸਰਕਾਰ ਨੇ ਸੈਲਫ ਫਾਈਨਾਂਸ ਕੋਰਸ ਨੂੰ ਕਰਨ ਦਾ ਜਿਹੜਾ ਹੁਕਮ ਜਾਰੀ ਕਰਤਾ ਤੇ ਸੈਲਫ ਫਾਈਨਾਂਸ ਦਾ ਮਤਲਬ ਇਹ ਆ ਕਿ ਸਰਕਾਰ ਇਸ ਕੋਰਸ ਨੂੰ ਚਲਾਉਣ ਲਈ ਕੁਝ ਨਹੀਂ ਕਰੂਗੀ ਸਰਕਾਰ ਦੇ ਮੁਤਾਬਕ ਇਹ ਕੋਰਸ ਚੱਲੇ ਨਾ ਚੱਲੇ ਉਹ ਇੱਕ ਬਰਾਬਰ ਆ ਕੋਲ ਜੇ ਚਲਾਉਣਾ ਚਾਹੁੰਦਾ ਤਾਂ ਆਪ ਚਲਾਵੇ ਫੀਸਾਂ ਕੱਠੀਆਂ ਕਰਕੇ ਟੀਚਰਾਂ ਆ ਭਰਤੀ ਕਰੇ ਆਪੇ ਜਿਹੜੀ ਜੇ ਕਿ ਬਿਜਲੀ ਦੀ ਲੋੜ ਆ ਜਾਂ ਕੋਈ ਬੈਂਚ ਦੀ ਲੋੜ ਆ ਪੱਕੇ ਦੀ ਲੋੜ ਆ ਕੋਈ ਵੀ ਬਿਲਡਿੰਗ ਦੀ ਲੋੜ ਆ ਉਹ ਕਾਲਜ ਆ ਪੂਰੀਆਂ ਕਰੇ ਕਾਲਜ ਕੋਲੇ ਇੱਕੋ ਇੱਕ ਸੋਰਸ ਆ ਓ ਫੀਸਾਂ ਜੇ ਕਾਲਜ ਦੇ ਇੱਕ ਕੋਰਸ ਨੂੰ ਚਲਾਉਣ ਤਾਂ ਹਜ਼ਾਰਾਂ ਗੁਣਾ ਜਿਹੜੀ ਹਜ਼ਾਰਾਂ ਰੁਪਏ ਫੀਸ ਲੱਖਾਂ ਰੁਪਏ ਫੀਸ ਵਧਾ ਕੇ ਵਧਾ ਕੇ ਜਿਹੜੇ ਕੋਰਸ ਰਾਇਆ ਜਾ ਸਕਦਾ ਅਸੀਂ ਅਸੀਂ ਇਹ ਡਿਮਾਂਡ ਕਰਦੇ ਆ ਕਿ ਪੰਜਾਬ ਵਿੱਚ ਲਗਾਤਾਰ ਨਵੀਂ ਸਿੱਖਿਆ ਨੀਤੀ ਮੁਤਾਬਕ ਕੱਲ ਵੀ ਜਿਹੜਾ ਜਿਹੜਾ ਅਖਬਾਰ ਵਿੱਚ ਆਇਆ ਕਿ 8 ਸੰਸਥਾਵਾਂ ਨੂੰ ਜਿਹੜਾ ਸੈਲਫ ਨਾ ਖੁਦਮੁਖਤਿਆਰੀ ਦੇਤੀ ਆ ਉਸੇ ਤਰ੍ਹਾਂ ਨਾਲ ਜਿੰਨੀਆਂ ਵੀ ਸਰਕਾਰੀ ਸੰਸਥਾਵਾਂ ਉਹਨਾਂ ਤੋਂ ਸਰਕਾਰ ਪਿੱਛੇ ਹੱਥ ਖਿੱਚ ਰਹੀ ਹੈ ਤੇ ਕਾਲਜਾਂ ਨੂੰ ਪੂਰੀ ਤਰ੍ਹਾਂ ਪ੍ਰਾਈਵੇਟ ਕਰ ਰਹੀ ਆ ਇੱਥੇ ਇੱਕ ਇੱਕ ਕਰਕੇ ਕੋਰਸ ਪ੍ਰਾਈਵੇਟ ਕੀਤਾ ਜਾ ਰਿਹਾ ਅੱਜ ਪ੍ਰਜਿੰਦਰਾ ਕਾਲਜ ਵਿੱਚ ਜਿੰਨੇ ਸਰਕਾਰੀ ਕੋਰਸ ਨੇ ਉਹਨਾਂ ਦੀ ਗਿਣਤੀ ਪ੍ਰਾਈਵੇਟ ਕੋਰਸ ਨਾਲੋਂ ਬਹੁਤ ਥੋੜੀ ਰਹਿ ਗਈ ਆ ਕਿਉਂਕਿ ਸਰਕਾਰੀ ਕਾਲਜ ਦਾ ਮਤਲਬ ਇਹ ਹੁੰਦਾ ਕਿ ਲੋਕਾਂ ਨੂੰ ਘੱਟ ਰੇਟ ਦੇ ਪੜਾਈ ਦੇਣੀ ਆ ਚੰਗੀ ਮਤਲਬ ਉਹ ਪੜਾਈ ਇੱਥੇ ਕਰ ਸਕਣ ਆ ਆਮ ਕਰਦਾ ਬੱਚਾ ਵੀ ਪੜ੍ਹ ਸਕੇ ਪਰ ਹੁਣ ਸਰਕਾਰੀ ਸੰਸਥਾਵਾਂ ਦੇ ਪ੍ਰਾਈਵੇਟ ਸੰਸਥਾਵਾਂ ਵਿੱਚ ਕੋਈ ਫਰਕ ਨਹੀਂ ਰਹਿ ਗਿਆ ਜੇ ਜਿਹੋ ਜਿਹੇ ਕੋਰਸ ਪ੍ਰਾਈਵੇਟ ਕਾਲਜਾਂ ਚ ਚੱਲਦੇ ਜਿਹੋ ਜਿਹੇ ਫੀਸਾ ਪ੍ਰਾਈਵੇਟ ਕਾਲਜ ਲੈਂਦਾ ਉਹ ਉਹਦੀ ਸਰਕਾਰੀ ਸੰਸਥਾਵਾਂ ਦਾ ਹਾਲ ਹੋ ਗਿਆ ਅੱਗੇ ਤਾਂ ਜ਼ਿਆਦਾ ਗੈਂਦੀ ਕੋਰਸ ਦੇ ਪ੍ਰਾਈਵੇਟ ਆ ਤੇ ਆਉਣ ਵਾਲੇ ਸਮੇਂ ਵਿੱਚ ਜਿਵੇਂ ਇਹਨਾਂ ਨੇ 8 ਸੰਸਥਾਵਾਂ ਨੂੰ ਸਰਕਾਰੀ ਸਰਕਾਰੀ ਸੰਸਥਾਵਾਂ ਨੂੰ ਜਿਹੜਾ ਜਿਹੜਾ ਖੋਦਮ ਉਤਿਆਰੀ ਦੇ ਤੌਰ 'ਤੇ ਨਾਮ ਤੇ ਪ੍ਰਾਈਵੇਟ ਕੀਤਾ ਉਵੇਂ ਜਿਹੜਾ ਆਉਣ ਵਾਲੇ ਸਮੇਂ ਵਿੱਚ ਬ੍ਰਿੰਦਾ ਕਾਲਜ ਨੂੰ ਪ੍ਰਾਈਵੇਟ ਕਰਨ ਜਾ ਰਹੇ ਆ ਇਹਦੇ ਖਿਲਾਫ ਅੱਜ ਅਸੀਂ ਸ਼ਹਿਰ 'ਚ ਮਜਾਰਾ ਕੀਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਉਹ ਜਿਹੜੇ ਵਾਅਦੇ ਲੈ ਕੇ ਆਏ ਸੀ ਸਿੱਕਿਆ ਦੇ ਨਾਰੇ ਲੈ ਕੇ ਆਏ ਸੀ ਇਹ ਜਿਹੜਾ ਐਮਐਲਏ ਗੁਰਦੇਵ ਸਿੰਘ ਸੇਖੋ ਜਿਹੜੇ ਜਿਹੜੇ ਆਪੋ ਖੜਤਾਲ ਦੇ ਜਿਹੜੇ ਉਹ ਸਿਆਸਤ ਕਰਦਾ ਰਿਹਾ ਇਥੇ ਐਗਰੀਕਲਚਰ ਨੂੰ ਬਚਾਉਣ ਲਈ ਅਸੀਂ ਖੇਤੀਬਾੜੀ ਦੀ ਪੜਾਈ ਨੂੰ ਰੱਦ ਨਹੀਂ ਹੋਣ ਦੇਵਾਂਗੇ ਇਹਦੀ ਮਾਨਤਾ ਵੀ ਬਹਾਲ ਕਰਾਵਾਂਗੇ ਤੇ ਸਰਕਾਰੀ ਕਰਾਵਾਂਗੇ ਇਸ ਨੂੰ 6 ਦਿਨ ਤੁਸੀਂ ਉਹਦੇ ਘਾਰੇ ਜਿਹੜੇ ਬੈਕ ਵਿੱਚ ਜਿਹੜੇ ਕੀ ਧਰਣਾ ਲਾਇਆ ਸੀਗਾ ਜੀ ਉਹਦੇ 'ਚ ਵਿਸ਼ਵਾਸ ਨੇ ਹੋਇਆ ਗਿਆ ਵੀ ਕੀ ਪਈ ਅਸੀਂ ਥੋੜੀ ਜਿਹੀ ਮੰਗ ਜਦੋਂ ਅਸੀਂ ਕਰਤਕ ਕੋਲ ਜੀ ਕਰਾਂਗੇ ਜਦੋਂ ਅਸੀਂ ਪਹਿਲਾਂ ਧਰਨੇ ਦੀ ਸ਼ੁਰੂਆਤ ਕੀਤੀ ਪਹਿਲਾਂ ਮੰਗ ਪੱਤਰ ਦੇ ਕੇ ਆਏ ਮਿਲ ਕੇ ਆਏ ਸਰ ਐਮ ਐਲ اے ਸੇਖੋਂ ਨੂੰ ਇਸ ਤੋਂ ਬਾਅਦ ਅਸੀਂ ਧਰਨਾ ਲਾਇਆ ਧਰਨਾ ਚ ਉਹਨਾਂ ਦਾ ਭੱਜ ਕੇ ਪਏ ਉਹ ਸਾਨੂੰ ਡਰਾਉਣ ਤਮਕਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਇੱਥੇ ਕਿਉਂ ਆਏ ਆ ਤੁਸੀਂ ਕਾਲਜ ਚਲੋ ਅਸੀਂ ਜਦੋਂ ਲਗਾਤਾਰ 2 ਵਜੇ ਤੱਕ ਧਰਨਾ ਚਲਾਇਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ 2 ਦਿਨ ਦਾ ਭਰੋਸਾ ਦਿੱਤਾ ਸੀ ਕਿ 2 ਦਿਨਾਂ 'ਚ ਤੁਹਾਡਾ ਮਾਮਲਾ ਹੱਲ ਕਰ ਦਾਂਗੇ ਉਹਨਾਂ ਨੇ ਕਿਹਾ ਕਿ ਅਗਲੇ ਹੀ ਦਿਨ ਅਸੀਂ ਜਿਹੜੀ ਚੰਡੀਗੜ੍ਹ ਮੀਟਿੰਗ ਰੱਖ ਲਈ ਹੈ ਖੇਤੀਬਾੜੀ ਵਿਭਾਗ ਨੂੰ ਵੀ ਸੀ ਵੀ ਸੀ ਨਾਲ ਜਿਹੜੀ ਸਾਰੀ ਉਹ ਸਾਰੇ ਜਿਹੜੇ ਮੰਤਰੀ ਸੰਤਰੀ ਸਾਰਿਆਂ ਨਾਲ ਕਹਿੰਦੇ ਅਸੀਂ ਮੀਟਿੰਗ ਕਰਕੇ ਇਹ ਤੁਹਾਡਾ ਮਾਮਲਾ 2 ਦਿਨਾਂ 'ਚ ਹੱਲ ਕਰ ਦਾਂਗੇ ਉਹ ਕਿਹੜੀ ਮੰਗ ਹੈ ਜਿਹਦੇ ਨਾਲ ਤੁਹਾਨੂੰ ਹਰਫੜਾੜੀ ਲਈ ਤੁਹਾਨੂੰ ਗੁੱਸੇ ਨਾਲ ਨੂੰ ਬੋਲ ਜਿਹੜੀ ਹਰ ਇਲਾਕੇ ਚ ਜਿਹੜੀ ਉਹ ਵਿਰੋਧ ਦਾ ਸਾਹਮਣਾ ਕਰ ਰਹੀ ਆ ਉਹ ਕਿਸਾਨ ਮਜ਼ਦੂਰ ਵੀ ਉਹਨਾਂ ਦੇ ਖਿਲਾਫ ਜਿਹੜੇ ਧਰਨੇ ਪ੍ਰਦਰਸ਼ਨ ਕਰ ਰਹੇ ਆ ਮੁਲਾਜ਼ਮ ਵੀ ਕਰ ਰਹੇ ਆ ਬੇਰੋਜ਼ਗਾਰ ਵੀ ਕਰ ਰਹੇ ਆ ਔਰ ਉਹ ਹਰ ਜਿਹੜਾ ਵੀ ਨਾਹਰਾ ਲੈ ਕੇ ਉਹ ਸਰਕਾਰ ਨੇ ਸੱਤਾ ਚਾਹੀ ਸੀਗੀ ਉਹ ਕੱਲੇ ਕੱਲੇ ਨਾਰੇ ਤੋਂ ਫੇਲ ਸਾਬਤ ਹੋਈ ਆ ਜਿਸ ਕਰਕੇ ਉਹਨਾਂ ਨੂੰ ਜਦੋਂ ਹਰ ਥਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਉਹ ਉਹ ਜਿਹੜੇ ਆ ਉਹ ਹੜਬੜਾੜ ਤੇ ਬਹੁਤ ਬੁਖਲਾਹੜ ਚ ਆ ਜਾਂਦੇ ਆ ਕਿਉਂਕਿ 2.5 ਸਾਲਾਂ ਬਾਅਦ ਜਿਹੜੀ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਜਿਹੜੀ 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 ਬਹੁਤ ਮਤ ਸਰਕਾਰ ਉਹਨਾਂ ਨੇ ਬਣਾਈ ਸੀਗੀ ਜਿਹਦੇ ਕਰਕੇ ਲੋਕਾਂ ਨੇ ਇਹਨਾਂ ਨੂੰ ਲੱਗਦਾ ਸੀ ਜਿਹੜੇ ਇਨਕਲਾਬ ਹੁੰਦਾ ਬਾਅਦ ਨਾਰੇ ਲਾਉਂਦੇ ਬਦਲਾਅ ਦੀਆਂ ਗੱਲਾਂ ਕਰਦੇ ਆ ਸ਼ਾਇਦੇ ਕੁਝ ਲੋਕਾਂ ਦੀ ਜਿਹੜੀ ਉਹ ਸਹੂਲਤਾ ਦੇਖਣਗੇ ਪਰ 2.5 ਸਾਲ ਬਾਅਦ ਜਿਹੜੀ ਇਹਨਾਂ ਨੂੰ 13 13 13 ਸਿੱਟੇ ਤੋਂ 30 ਸਿੱਟਾ ਜੇ ਸਕਿਆ ਇਹਦਾ ਕਾਰਨ ਇਹ ਹੈ ਕਿ ਲੋਕਾਂ ਨਾਲ ਲੋਕਾਂ ਦਾ ਜਿਹੜਾ ਭਲੇਖਾ ਸੀ ਬਦਲਾਅ ਵਾਲਾ ਉਹ ਉਹ ਤੇ ਫੇਰ ਸਾਧ ਹੋਇਆ ਲੋਕਾਂ ਨੇ ਦੇਖ ਲਿਆ ਕਿ ਇਹ ਕਲੇ ਚੁਟਕਲੇ ਸੁਣਾਉਣ ਯੋਗ ਏ ਕਹਾਣੀਆਂ ਸੁਣਾਉਣ ਯੋਗ ਏ ਕਲੇ ਜਿਹੜੇ ਉਹ ਵਾਅਦ ਕਰਨ ਯੋਗ ਏ ਪਰ ਕੋਈ ਵੀ ਜਿਹੜਾ ਸਫਲ ਇਹਨਾਂ ਨੇ ਨਾਰਾ ਉਹ ਆਪ ਦਾ ਗਰਾਊਂਡ 'ਚ ਕੀਤਾ ਨਹੀਂ ਜਿਸ ਕਰਕੇ ਹਰ ਤਰ੍ਹਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਵਿਦਿਆਰਥੀਆਂ 'ਚ ਵੀ ਉਹ ਇਸੇ ਬਕਲਾੜ 'ਚ ਬੋਲੇ ਸੀ ਕਿ ਜਿਹੜੇ ਉਹਨਾਂ ਦੀ ਇੱਥੇ ਬੇਸਤੀ ਹੋ ਰਹੀ ਹੈ ਬਾਤ ਕੋ ਸੀਐਨ ਸਾਹਿਬ ਕੋਲੇ ਲਗਾਤਾਰ ਗੱਲ ਪਹੁੰਚ ਚੁੱਕੀ ਹੈ ਤੇ ਜਿਹੜੇ ਸੰਧਵਾਣੇ ਸਪੀਕਰ ਉਹ ਉਹਨਾਂ ਕੋਲੇ ਵੀ ਇਹ ਗੱਲ ਗਈ ਆ ਉਹਨਾਂ ਨੇ ਵੀ ਇਹ ਕਿਹਾ ਵੀ ਸਾਡੇ ਤਰ੍ਹਾਂ ਸਰਕਾਰ ਦੇ ਧਿਆਨ ਹੇਠ ਹੈਗਾ ਇਹ ਮਾਮਲਾ ਇਹ ਬਹੁਤ ਲੰਮੇ ਸਮੇਂ ਦਾ 3-4 ਸਾਲ ਤੋਂ ਸਰਕਾਰ ਦੇ ਧਿਆਨ 'ਚ ਹੈਗਾ ਇਹ ਮਾਮਲਾ ਜਿਹੜੇ ਮਾਮਲੇ ਤੇ ਆਮਦਵੀ ਪਾਰਟੀ ਆਪਕਰ ਨੇ ਲਾਉਂਦੀ ਰਹੀ ਹੋਵੇ ਉਹ ਇਹ ਤਾਂ ਹੋ ਨਹੀਂ ਸਕਦਾ ਕਿ ਇਹ ਸਾਰੀ ਗੱਲ ਜਿਹੜੀ ਮੁੱਖ ਮੰਤਰੀ ਤੱਕ ਵੀ ਗਈ ਹੈ ਪੂਰੀ ਪੰਜਾਬ ਸਰਕਾਰ ਨੂੰ ਇਹ ਪਤਾ ਕਿ ਇਹ ਮਾਮਲਾ ਸਰਕਾਰ ਦੀ ਜਿਹੜੀ ਉਹ ਲਾਪਰਵਾਹੀ ਕਰਕੇ ਜਿਹੜਾ ਹੱਲ ਨਹੀਂ ਹੋ ਰਿਹਾ ਹੈਗਾ ਕਿਉਂਕਿ ਸਰਕਾਰ ਲਗਾਤਾਰ ਪ੍ਰਾਈਵੇਟਾਈਜੇਸ਼ਨ ਦੀ ਨੀਤੀ ਅੱਗੇ ਵਧਾ ਰਹੀ ਹੈ ਨਵੀਂ ਸਿੱਖਿਆ ਨੀਤੀ ਲਾਗੂ ਕਰ ਰਹੀ ਹੈ ਪੰਜਾਬ ਸਰਕਾਰ ਜਿਹਦੇ ਤਹਿਤ ਸਾਰੇ ਸਰਕਾਰੀ ਸਕੂਲ ਸਰਕਾਰੀ ਸੰਸਥਾਵਾਂ ਨੂੰ ਜਿਹੜਾ ਪ੍ਰਾਈਵੇਟ ਕਰ ਰਹੀ ਹੈ ਜੀ ਮੇਰਾ ਨਾਂ ਧੀਰਜ ਕੁਮਾਰ ਹੈ ਮੈਂ ਸੂਬਾ ਕਮੇਟੀ ਮੈਂ ਪੰਜਾਬ ਜੀ ਇਹ ਦੇਖਣ ਚ ਆ ਰਿਹਾ ਪਿਛਲੇ ਸਮੇਂ ਤੋਂ ਕਿ ਜਿਹੜੇ ਸਰਕਾਰੀ ਕਾਲਜ ਸੀ ਉਹ ਹੌਲੀ ਹੌਲੀ ਕਰਕੇ ਪ੍ਰਾਈਵੇਟ ਕਰ ਰਹੇ ਹੈ ਇੱਕ ਲਗਾਤਾਰ ਇਹ ਹੋਇਆ ਕਿ ਸਰਕਾਰੀ ਕਾਲਜ ਜਿਸ ਤਰ੍ਹਾਂ ਚਲਾਏ ਜਾ ਰਹੇ ਆ ਅਚਾਨਕ ਪ੍ਰਾਈਵੇਟ ਸਿੱਧੇ ਪ੍ਰਾਈਵੇਟ ਨਹੀਂ ਹੈ ਉਹ ਅੰਦਰ ਪ੍ਰਾਈਵੇਟ ਭਰਤੀ ਕਰ ਦਿੱਤੀ ਗਈ ਹੈ ਅੰਦਰ ਕੋਰਸ ਜਿਹੜੇ 셀ਫ ਫਾਈਨੈਂਸ ਦੇ ਨਾਂ ਤੇ ਪ੍ਰਾਈਵੇਟ ਕਰ ਦਿੱਤੇ ਗਏ ਆ ਮੁਲਾਜ਼ਮ ਪ੍ਰਾਈਵੇਟ ਭਰਤੀ ਕਰ ਦਿੱਤੇ ਗਏ ਆ ਸਟੂਡੈਂਟ ਤੋਂ ਪ੍ਰਾਈਵੇਟ ਕਾਲਜ ਜਿੰਨੀ ਫੀਸ ਲਈ ਜਾਂਦੀ ਹੈ ਤੇ ਉਹ ਸਰਕਾਰੀ ਦਾ ਉਹਦੇ ਵਿੱਚ ਕੁਝ ਨਹੀਂ ਹੈ ਨਾ ਉਹਦੇ ਵਿੱਚ ਕੋਈ ਸਕਾਲਰਸ਼ਿਪ ਦਾ ਉਹ ਸਹੂਲਤ ਮਿਲਦੀ ਕਿਸੇ ਸਟੂਡੈਂਟ ਨੂੰ ਨਾ ਕਿਸੇ ਤਰ੍ਹਾਂ ਦੀ ਸਰਕਾਰ ਦੀ ਸਹੂਲਤ ਉਹ ਕੀ ਹੋਇਆ ਸਰਕਾਰ ਜਿਹੜੀ ਇਹ ਕਹਿੰਦੀ ਸੀ ਕਿ ਐਜੂਕੇਸ਼ਨ ਅਸੀਂ ਬਚਾਵਾਂਗੇ ਉਹਦੇ ਵਿੱਚ ਐਜੂਕੇਸ਼ਨ ਦਾ ਇਸ ਦੇਸ਼ ਦੇ ਵਿੱਚ ਪੂਰਾ ਤੰਗਾ ਕੀਤਾ ਜਾ ਰਿਹਾ ਐਜੂਕੇਸ਼ਨ ਦਾ ਵਪਾਰੀ ਕਰਨ ਜਿਸ ਤਰ੍ਹਾਂ ਕੀਤਾ ਜਾ ਰਿਹਾ ਉਹਦੇ ਵਿੱਚ ਸਾਡਾ ਫਰੀਦਕੋਟ ਦਾ ਇਹ ਕਾਲਜ ਵੀ ਆ ਜਾਪਾ ਦੂਸਰੀ ਗੱਲ ਕਿ ਐਗਰੀਕਲਚਰ ਜਿਹੜਾ ਵਿਸ਼ਾ ਸੀ ਖੇਤੀ ਵਿਸ਼ਾ ਸੀ ਉਹਦੇ ਤੇ ਸਰਕਾਰ ਨਾ ਤਾਂ ਕੋਈ ਖੋਜ ਕਰਨਾ ਚਾਹੁੰਦੀ ਆ ਜਿਸ ਤਰ੍ਹਾਂ ਖੇਤੀ ਸੰਕਟ ਇਸ ਦੇਸ਼ ਦੇ ਵਿੱਚ ਫੈਲ ਰਿਹਾ ਖੇਤੀ ਸੰਕਟ ਐਡਾ ਕਿ ਪੰਜਾਬ ਦੇ ਵਿੱਚ ਹਵਾ ਪਾਣੀ ਖਤਮ ਹੁੰਦਾ ਜਾ ਰਿਹਾ ਹਵਾ ਪ੍ਰਦੂਸ਼ਿਤ ਹੁੰਦੀ ਜਾ ਰਹੀ ਹੈ ਜਿਹੜਾ ਫਸਲੀ ਚੱਕਰ ਤੋਂ ਅਸੀਂ ਬਾਹਰ ਨਿਕਲਣਾ ਤਾਂ ਉਹ ਤਾਂ ਨਿਕਲਿਆ ਜਾਣਾ ਜੇ ਕੋਈ ਨਵੇਂ ਬੀਜਾਂ ਦੀ ਖੋਜ ਹੋਊਗੀ ਜਿਹੜੀ ਇੱਥੇ ਲੱਗ ਸਕਦੇ ਆ ਇੱਥੇ এনवायरमेंट ਇੱਥੋਂ ਦੇ ਆ ਖੇਤੀ ਵੇਸ ਮਤਲਬ ਇਹ ਅਧਾਰਤ ਜਿਹੜੇ ਇਲਾਕਿਆਂ ਦੇ ਹਿਸਾਬ ਨਾਲ ਖੇਤੀ ਹੋਊਗੀ ਫੇਰ ਉਹ ਨਾ ਪਰ ਉਹ ਤਾਂ ਸੰਭਵ ਆ ਜੇ ਖੇਤੀਬਾੜੀ ਕਰਦੇ ਵਿਦਿਆਰਥੀ ਕੁਝ ਨਵੀਆਂ ਚੀਜ਼ਾਂ ਲਾ ਕੇ ਦੱਸਣਗੇ ਤੇ ਸਰਕਾਰ ਇੰਪਲੀਮੈਂਟ ਕਰੂਗੀ ਪਰ ਇਹ ਸਰਕਾਰ ਨਾ ਤਾਂ ਪਿਛਲੀਆਂ ਖੇਤੀਬਾੜੀ ਦੀਆਂ ਖੋਜਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਨਹੀਂ ਇਹ ਨਵੇਂ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਪੜਾਉਣਾ ਚਾਹੁੰਦੇ ਕਿ ਕੋਈ ਆ ਕੇ ਖੇਤੀਬਾੜੀ ਬਾਰੇ ਇਹਨਾਂ ਨੂੰ ਦੱਸੇ ਕਿਉਂਕਿ ਜਿਹੜਾ ਖੇਤੀ ਦਾ ਜਿਹੜਾ ਪੂਰਾ ਦਾ ਪੂਰਾ ਕਾਰੋਬਾਰ ਸੀਗਾ ਉਹਦੇ ਵਿੱਚ ਸਿੱਧੇ ਤੋਂ ਸਿੱਧਾ ਕਾਰਪੋਰੇਟ ਨੂੰ ਵਾਟ ਦਿੱਤਾ ਗਿਆ ਹੈਗਾ ਜਿੰਦੇ ਚ ਉਹ ਨਹੀਂ ਚਾਹੁੰਦੇ ਕਿ ਲੋਕਾਂ ਦੇ ਹਿਸਾਬ ਨਾਲ ਜਾਂ ਇਥੋਂ ਦੇ এনवायरमेंट ਦੇ ਤੱਕ ਖੇਤੀ ਹੋਵੇ ਉਥੇ ਫਿਰ ਦੇਖਦੇ ਕਿ ਮੁਨਾਫਾ ਕਿਵੇਂ ਪ੍ਰਾਪਤ ਹੋ ਸਕਦਾ ਤੁਸੀਂ ਦੇਖੋ ਪੀਏਯੂ ਲੁਧਿਆਣਾ ਯੂਨੀਵਰਸਿਟੀ ਐਗਰੀਕਲਚਰ ਯੂਨੀਵਰਸਿਟੀ ਉਥੋਂ ਦੇ ਵਿਗਿਆਨੀਆਂ ਨੇ ਬਾਗਬਾਨੀ ਵਿਭਾਗ ਨੇ ਕਿਹਾ ਕਿ ਪੰਜਾਬ ਦੇ ਵਿੱਚ 28 ਕਿਸਮ ਦਾ ਜਿਹੜਾ ਫਰੂਟ ਹੋ ਸਕਦਾ ਹੈਗਾ ਪਰ ਪੰਜਾਬ ਤੇ ਸਿਰਫ ਤਿੰਨ ਕਿਸਮ ਦੇ ਫਰੂਟ ਬੀਜੇ ਜਾਂਦੇ ਆ ਤੇ ਉਹ ਵੀ ਸਿਰਫ 2.2% ਰਕਵੇ 'ਚ ਬਾਕੀ ਰਕਵੇ 'ਚ ਸਿਰਫ ਜਿਹੜਾ ਝੋਨਾ ਤੇ ਕਣਕ ਬੀਜਾਇਆ ਜਾਂਦਾ ਸਾਡੇ ਤੋਂ ੱੱਕੇ ਨਾਲ ਜਿਹੜਾ ਕੀ ਸਾਡੀ ਫਸਲ ਨਹੀਂ ਹੈ ਝੋਨਾ ਅਸੀਂ ਚਾਵਲ ਅਸੀਂ ਖਾਣਾ ਨਹੀਂ ਪੰਜਾਬ ਦੇ ਲੋਕਾਂ ਨੇ ਖਾਣਾ ਬਹੁਤ ਥੋੜਾ ਖਾਣਾ ਪਰ ਸਾਡੇ ਤੋਂ ੱੱਕੇ ਨਾਲ ਬਜਵਾਇਆ ਗਿਆ ਜਿੰਦੇ ਨਾਲ ਸਾਡਾ 86% ਦੀ ਪਾਣੀ ਜਿਹੜਾ ਹੇਠਲਾ ਖਤਮ ਹੋ ਚੁੱਕਿਆ ਉਹਦੇ ਵਿੱਚ ਜਿੱਡਾ ਵੱਡਾ ਇਹ ਸੰਕਟ ਆ ਉਹਦੇ ਵਿੱਚ ਜੇ ਇਹਨੂੰ ਹੱਲ ਕੋਈ ਕਰ ਸਕਦਾ ਤਾਂ ਉਹ ਜਿਹੜੇ ਉਹ ਵਿਦਿਆਰਥੀ ਆ ਜਿਹੜੇ ਐਗਰੀਕਲਚਰ ਵਿਸ਼ੇ ਨੂੰ ਪੜ੍ਹ ਕੇ ਜਾਣਗੇ ਜਿਹੜੇ ਇਸ ਦੇਸ਼ ਦੀ ਇੱਥੋਂ ਪੰਜਾਬ ਦੀ ਐਗਰੀਕਲਚਰ ਦੀ ਨੀਤੀ ਤੈਅ ਕਰਨਗੇ ਜਿਹੜੇ ਵਿਦਿਆਰਥੀ ਪਰ ਉਹ ਵਿਦਿਆਰਥੀਆਂ ਨੂੰ ਆ ਸਾਡੇ ਸਾਹਮਣੇ ਪਿੱਛੇ ਜਿਹੜੇ ਮੇਰੇ ਵਿਦਿਆਰਥੀ ਗਰੇ ਸਭ ਐਗਰੀਕਲਚਰ ਦੇ ਵਿਦਿਆਰਥੀ ਆ ਇਹਨਾਂ ਦੀ ਐਡਮਿਸ਼ਨਾਂ ਰੋਕ ਦਿੱਤੀਆਂ ਗਈਆਂ ਕਿਉਂਕਿ ਕੋਰਸ ਦੀ ਮੰਤਾਈ ਖਤਮ ਕਰ ਦਿੱਤੀ ਗਈ ਹੈ ਇਹਨਾਂ ਨੂੰ ਕਿਹਾ ਗਿਆ ਕੋਰਸ ਨਹੀਂ ਹੁਣ ਚੱਲਣਾਗਾ ਤੇ ਉਹ ਕਹਿੰਦੇ ਕਿ ਇਹ ਪੰਜਾਬੀ ਯੂਨੀਵਰਸਿਟੀ ਅੰਦਰ ਇਹ ਕੋਰਸ ਚਲਾਇਆ ਹੀ ਨਹੀਂ ਜਾ ਸਕਦਾ ਇਹ ਪਿਛਲੇ ਕਈ ਸਾਲਾਂ ਤੋਂ 2 ਸਾਲਾਂ ਤੋਂ ਇਥੇ ਕੋਰਸ ਚੱਲ ਰਿਹਾ ਕੋਰਸ ਲਗਾਤਾਰ ਚੱਲਦਾ ਰਿਹਾ ਅੱਜੋ ਕਹਿੰਦੇ ਇਹਨੂੰ ਮਾਨਤਾ ਨਹੀਂ ਹੈ ਫਿਰ ਤੁਸੀਂ 2 ਸਾਲ ਕਿਸ ਤਰ੍ਹਾਂ ਚਲਾਉਂਦੇ ਰਹੇ ਤੇ ਹੁਣ ਜਦੋਂ ਇਹ ਕਹਿ ਰਿਹਾ ਕਿ ਇਹਨੂੰ ਚਲਾਵਾਂਗੇ ਪਰ 12000 ਦੀ ਜਗ੍ਹਾ ਤੇ 58000 ਰੁਪਏ ਫੀਸ ਹੋਗੀ ਕੀ 12000 ਕਰ ਤੋਂ 58000 ਕਰਕੇ ਮਾਨਤਾ ਮਿਲ ਜਾਣੀ ਹੈ ਕੱਲਾ ਪੈਸੇ ਦਾ ਰੋਲਾ ਹੈ ਗਾਇਸ ਗੱਲ ਦਾ ਹਨਾ ਪਰ ਲੋੜ ਜਦੋਂ ਨੀਤ ਨਾ ਹੋਵੇ ਇਸ ਗੱਲ ਦੀ ਜਦੋਂ ਮਾਨਤਾ ਦਿਵਾਉਣੀ ਹੈ ਉਹ ਕਹਿੰਦੇ 58000 ਰੁਪਏ ਇੱਕ ਸਟੂਡੈਂਟ ਪਰੇ ਫਿਰ ਮਾਨਤਾ ਮਿਲ ਜਾਣੀ ਹੈ ਅਸੀਂ 12000 ਤੇ ਨਹੀਂ ਮਾਨਤਾ ਦਿਵਾਣੀ ਅੱਜ ਐਸੇ ਗੱਲ ਨੂੰ ਲੈ ਕੇ ਅਸੀਂ ਐਮਐਲਏ ਸਾਹਿਬ ਕੋਲ ਜਾਨੇ ਆ ਐਮਐਲਏ ਸਾਹਿਬ ਘਟਿਆ ਰਵਈਆ ਵਰਤਦੇ ਆ ਉਹ ਘਟਿਆ ਤਰੀਕੇ ਨਾਲ ਵਿਦਿਆਰਥੀਆਂ ਨਾਲ ਗੱਲ ਕਰਦੇ ਆ ਕਹਿੰਦੇ ਅਸੀਂ ਤਾਂ ਜੋ ਕਰਨਾ ਕਰਤਾ ਤੇ ਤੁਸੀਂ ਆਪ ਦੇਖੋ ਪ੍ਰਿੰਸੀਪਲ ਦੇਖੇ ਤੁਹਾਡੇ ਕਾਲਜ ਦਾ ਉਹ ਆਪ ਦਾ ਜਿਹੜਾ ਪੱਲਾ ਜਿਹੜਾ ਐਜੂਕੇਸ਼ਨ ਵਿੱਚੋਂ ਖਿੱਚ ਲਿਆ ਹੈਗਾ ਉਹ ਕਹਿੰਦੇ ਅਸੀਂ ਕੁਝ ਨਹੀਂ ਕਰਨਾਗਾ ਜੇ ਪ੍ਰਿੰਸੀਪਲ ਨੇ ਕੁਝ ਕਰਨਾ ਤੁਸੀਂ ਕਾਲਜ ਦਾ ਆਪਣੇ ਗੇੜ ਦਾ ਕਰਾਓ ਕੀਤਾ ਸੀ ਜਾਂ ਫਿਰ ਕੁਝ ਵਧਾਇਕ ਦੇ ਕਰਾ ਲਾ ਕਰਾਓ ਕੀਤਾ ਸੀ ਜੀ ਅੱਜ ਜਿਹੜਾ ਤੁਹਾਡਾ ਰੋਸ ਪ੍ਰਦਰਸ਼ਨ ਹੈਗਾ ਯਾ ਵੀ ਨਹੀਂ ਕੀਤਾ ਹੈਗਾ ਇਸ ਤੋਂ ਅਗਲੀ ਰਣਨੀਤੀ ਕੀ ਹੈ ਜੀ ਇਸ ਤੋਂ ਅਗਲੀ ਰਣਨੀਤੀ ਅਸੀਂ ਇਹ ਮੰਨਦੇ ਆਂ ਜੀ ਇਸ ਸਰਕਾਰੀ ਕਾਲਜ ਦੇ ਵਿੱਚ ਉਹ ਵਿਦਿਆਰਥੀ ਪੜਦਾ ਜਿਨ੍ਹਾਂ ਦੇ ਮਾਪਿਓ ਮਜ਼ਦੂਰੀ ਕਰਦੇ ਆ ਝੋਨਾ ਲਾਉਂਦੇ ਆ ਗਰੀਬ ਪਰਿਵਾਰ 58 58000 ਰੁਪਿਆ ਸਾਡੇ ਕਿਸੇ ਵਿਦਿਆਰਥੀ ਕੋਲ ਨਹੀਂ ਹੈ ਅਸੀਂ ਇਸ ਕਾਲਜ ਦੇ ਵਿੱਚ ਜੇ 58000 ਫੀਸ ਨੇ ਤਾਂ ਅਸੀਂ ਐਡਮਿਸ਼ਨ ਨਹੀਂ ਲੈ ਸਕਣਾ ਸਾਡਾ ਬਹੁਤ ਜਿਹੜਾ ਭਵਿੱਖ ਹੈ ਜਿਹੜਾ ਉਹ ਖਰਾਬ ਹੋਣਾ ਹੈਗਾ ਪਰ ਇਹਦੇ ਨਾਲ ਹੀ ਅਸੀਂ ਇਹ ਤੈਅ ਕੀਤਾ ਹੋਇਆ ਕਿ ਜੇ ਸਾਡਾ ਭਵਿੱਖ ਇਸ ਤਰ੍ਹਾਂ ਖਰਾਬ ਨਹੀਂ ਹੋਣ ਦੇਵਾਂਗੇ ਸਾਨੂੰ ਜੇ ਕਾਲਜ ਦੇ ਗੇਟ ਤੇ ਪੱਕੇ ਧਰਨੇ ਦੇ ਵਿੱਚ ਬੈਠਣਾ ਪਿਆ ਸਾਨੂੰ ਕਿਸੇ ਵੀ ਤਰੀਕੇ ਨਾਲ ਭਾਵੇਂ ਐਮਐਲਏ ਦੇ ਘਰ ਬਾਹਰ ਬੈਠਣਾ ਪਿਆ ਅਸੀਂ ਉਹ ਬੈਠਾਂਗੇ ਕਿਉਂਕਿ ਸਾਡੀ ਪੜ੍ਹਾਈ ਦਾ ਮਾਮਲਾ ਸਾਡੇ ਭੁੱਖ ਦਾ ਮਾਮਲਾ ਤੇ ਇਕੱਲਾ ਸਾਡੇ ਭੁੱਖ ਦਾ ਮਾਮਲਾ ਨਹੀਂ ਇਹ ਦੇਸ਼ ਦੇ ਭੁੱਖ ਦਾ ਮਾਮਲਾ ਕਿਉਂਕਿ ਵਿਦਿਆਰਥੀ ਪੜ੍ਹ ਲਿਖ ਕੇ ਅੱਗੇ ਜਾਊਗਾ ਤਾਂ ਉਹਨੇ ਕੁਝ ਠੀਕ ਕਰਨਾ ਹੈਗਾ ਤੇ ਉਹ ਆਪਾਂ ਅੱਗੇ ਠਿੱਖਾ ਕਰਾਂਗੇ ਜੀਮਰ